ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਇਸ ਟਾਈਮ ਅਸੀਂ ਸਪੀਕਰ ਕੁਲਤਾਰ ਸੰਧਵਾਂ ਦੇ ਗੇਟ ਦੇ ਅੱਗੇ ਮੌਜੂਦ ਹਾਂ, ਜਿੱਥੇ ਮਜ਼ਦੂਰਾਂ ਵੱਲੋਂ ਮੋਰਚਾ ਲਗਾਇਆ ਗਿਆ। ਗੱਲਬਾਤ ਕਰਦੇ ਹਾਂ, ਮਜ਼ਦੂਰਾਂ ਦੇ ਆਗੂ ਗੁਰਪਾਲ ਸਿੰਘ ਨੰਗਲ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਬਾਈ ਜੀ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਸ਼ੁਕਰੀਆ।
ਬਾਈ ਜੀ, ਕੀ ਗੱਲ, ਕਿਉਂ, ਕੀ ਲੋੜ ਪਈ ਹੈ ਜਿਹੜਾ ਕਿ ਇੱਥੇ ਆ ਕੇ ਸਪੀਕਰ ਕੁਲਤਾਰ ਸੰਧਵਾਂ ਦੇ ਗੇਟ ਅੱਗੇ ਤੁਹਾਨੂੰ ਧਰਨਾ ਲਾਉਣਾ ਪਿਆ?
ਦੇਖੋ ਜੀ, ਸਪੀਕਰ ਕੁਲਤਾਰ ਸੰਧਵਾਂ ਦੇ ਘਰ ਅੱਗੇ ਧਰਨਾ ਲਾਉਣ ਦੀ ਲੋੜ ਇਸ ਕਰਕੇ ਪਈ ਆ ਕਿ ਇਹ ਕਿਸੇ ਦੀ ਕੋਈ ਗੱਲ ਨਹੀਂ ਸੁਣਦੇ। ਇਸ ਕਰਕੇ ਕਿ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਮਜ਼ਦੂਰਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਤੇ ਜਿਹੜੀਆਂ ਮੰਗਾਂ ਇਹਨਾਂ ਨੇ ਮਤਲਬ ਚੋਣਾਂ ਦੇ ਵਿੱਚ ਗਰੰਟੀਆਂ ਦਿੱਤੀਆਂ ਸੀ, ਉਹ ਗਰੰਟੀਆਂ ਲਾਗੂ ਕਰਵਾਉਣ ਵਾਸਤੇ ਧਰਨਾ ਲਾਇਆ ਹੋਇਆ ਜੀ। ਉਹਨਾਂ ਮੰਗਾਂ ਚੋਂ ਇਹ ਆ ਕਿ ਪੰਜਾਬ ਸਰਕਾਰ ਨੇ ਚੋਣਾਂ ਤੋਂ ਪਹਿਲਾਂ ਔਰਤਾਂ ਨੂੰ ਲਿਖ ਲਿਖ ਕੇ ਗਰੰਟੀ ਦਿੱਤੀ ਹੋਈ ਸੀ ਮਜ਼ਦੂਰਾਂ ਕਿਸਾਨਾਂ ਦੇ ਜਵਾਕਾਂ ਨੇ ਵੀ ਆਹ ਕੇਜਰੀਵਾਲ ਸਾਹਿਬ ਦੀ ਗਰੰਟੀ ਆ ਤੇ ਅਸੀਂ ਭਾਈ ਹਜ਼ਾਰ ਰੁਪਇਆ ਔਰਤਾਂ ਨੂੰ ਦੇਵਾਂਗੇ। ਤਾਂ ਜਾਣੀ ਇਹਨਾਂ ਦੇ ਚਾਰ ਸਾਲ ਬੀਤ ਗਏ ਆ, ਕੋਈ ਕਿਸੇ ਨੂੰ ਧੇਲਾ ਨਹੀਂ ਦਿੱਤਾ ਇਹਨਾਂ ਨੇ। ਸਮਾਂ ਪਾਰਲੀਮੈਂਟ ਦੀਆਂ ਵੋਟਾਂ ਦੇ ਵਿੱਚ ਇਹਨਾਂ ਨੇ ਗਿਆਰਾਂ ਸੌ ਰੁਪਇਆ ਫਿਰ ਕਹਿਤਾ ਵੀ ਜਿਵੇਂ ਪਹਿਲਾਂ ਤਾਂ ਇਹ ਲੋਕਾਂ ਦੀਆਂ ਜੇਬਾਂ ਭਰੀ ਜਾਂਦੇ, ਸੌ ਰੁਪਇਆ ਉੱਤੇ ਹੀ ਰੱਖਣਾ ਇਹਨਾਂ ਨੇ, ਰੱਖ ਦੇਣਗੇ। ਜਾਣੀ ਇਸ ਕਰਕੇ ਵੀ ਜਿਹੜਾ ਹਜ਼ਾਰ ਰੁਪਏ ਦੀ ਗਰੰਟੀ ਕੀਤੀ ਹੋਈ ਹੈ ਉਹ ਸਮੇਤ ਬਕਾਇਆ ਔਰਤਾਂ ਦੇ ਖਾਤਿਆਂ 'ਚ ਪਾਉਣ, ਇਹ ਮੰਗ ਹੈ ਜੀ। ਇਸੇ ਤਰ੍ਹਾਂ ਇਹ ਮੰਗ ਆ ਕਿ ਲੋਕਾਂ ਦਾ ਜਿਹੜਾ ਰੁਜ਼ਗਾਰ ਦਾ ਵੱਡੀ ਪੱਧਰ ਤੇ ਉਜਾੜਾ ਹੋਇਆ, ਲੋਕ ਖੇਤਾਂ 'ਚੋਂ ਵਿਹਲੇ ਹੋ ਗਏ ਆ, ਬੇਲੋੜੀ ਮਸ਼ੀਨਰੀ ਆ ਗਈ ਹੈ, ਜਿੱਥੇ ਲੋਕ ਆਪਣੇ ਕੰਮਕਾਰ ਕੋਈ ਬਿਲਡਿੰਗਾਂ ਪਾਉਣ ਤੇ ਮਿਸਤਰੀਆਂ ਨਾਲ ਕਰਦੇ ਸੀ, ਉੱਥੇ ਵੱਡੀ ਪੱਧਰ ਦੇ ਉੱਤੇ ਮਸ਼ੀਨਰੀ ਆਉਣ ਨਾਲ ਤੇ ਹੋਰ ਸਾਰੇ ਕੰਮਾਂ ਕਾਰਾਂ 'ਚੋਂ ਲੋਕਾਂ ਦਾ ਉਜਾੜਾ ਹੋਇਆ ਕੰਮ ਦਾ। ਤਾਂ ਲੋਕਾਂ ਨੂੰ ਆਸ ਸੀ ਕਿ ਜਿਹੜਾ ਆਹ ਨਰੇਗਾ ਦਾ ਕੰਮ ਹੈ ਵੀ ਇਹ ਪੂਰਾ ਸਾਲ ਦਿੱਤਾ ਜਾਵੇ, ਲੋਕਾਂ ਦੀ ਤਾਂ ਇਹ ਮੰਗ ਸੀ। ਪਰ ਭਗਵੰਤ ਮਾਨ ਸਰਕਾਰ ਨੇ ਆਉਂਦਿਆਂ ਹੀ ਜਾਣੀ ਮਜ਼ਦੂਰਾਂ ਦਾ ਜਿਹੜਾ ਕੰਮ ਹੈ ਉਹਦੇ ਉੱਤੇ ਵਢਾਂਗਾ ਕੀਤਾ ਹੈ। ਪੂਰਨ ਤੌਰ ਦੇ ਉੱਤੇ ਜਾਣੀ ਨਰੇਗਾ ਦਾ ਜਿਹੜਾ ਕੰਮ ਆ ਉਹ ਮਿਲਦਾ, ਉਹ ਵੀ ਬੰਦ ਕਰ ਦਿੱਤਾ। ਪੂਰਾ ਸਾਲ ਤਾਂ ਚਲਾਉਣਾ ਕੀ ਸੀਗਾ। ਇਸ ਕਰਕੇ ਜਾਣੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਇਹ ਬੇਨਤੀ ਕਰਦੇ ਆ ਕਿ ਨਰੇਗਾ ਦਾ ਬੰਦ ਪੀਤਾ ਕੀਤਾ ਹੋਇਆ ਜਿਹੜਾ ਕੰਮ ਹੈ ਉਹ ਮੁੜ ਸ਼ੁਰੂ ਕੀਤਾ ਜਾਵੇ। ਇਸੇ ਤਰ੍ਹਾਂ ਇਹ ਆ ਕਿ ਜਿਹੜੀ ਦਿਹਾੜੀ ਆ ਉਹ ਨਰੇਗਾ ਸਮੇਤ ਜਾਣੀ ਕੁੱਲ ਦਿਹਾੜੀ ਹੈਗੀ ਆ ਉਹ ਸੱਤ ਸੌ ਰੁਪਏ ਦਿਹਾੜੀ ਕੀਤੀ ਜਾਵੇ, ਉਹਦਾ ਵਿਧਾਨ ਸਭਾ 'ਚ ਕਾਨੂੰਨ ਬਣਾਇਆ ਜਾਵੇ, ਮਤਾ ਪਾਸ ਕੀਤਾ ਜਾਵੇ ਤੇ ਮਰਦ ਤੇ ਔਰਤ ਦੀ ਦਿਹਾੜੀ ਜਿਹੜੀ ਉਹ ਬਰਾਬਰ ਹੋਵੇ, ਇਹ ਮੰਗ ਹੈ। ਇਸੇ ਤਰ੍ਹਾਂ ਇਹ ਮੰਗ ਆ ਕਿ ਲੈਂਡ ਸੀਲਿੰਗ ਐਕਟ ਤੋਂ ਉੱਪਰ ਵਾਧੂ ਨਿਕਲਦੀਆਂ ਜਿਹੜੀਆਂ ਜ਼ਮੀਨਾਂ ਹੈ ਉਹ ਖੇਤ ਮਜ਼ਦੂਰਾਂ ਤੇ ਥੋੜ੍ਹ ਜ਼ਮੀਨੇ ਬੇਜ਼ਮੀਨੇ ਕਿਸਾਨਾਂ ਦੇ ਨਾਂ ਕੀਤੀਆਂ ਜਾਣ, ਉਹਨਾਂ 'ਚ ਵੰਡੀਆਂ ਜਾਣ।
ਇਹ ਮੰਗ ਹੈਗੀ ਆ। ਇਸੇ ਤਰ੍ਹਾਂ ਇਹ ਮੰਗ ਆ ਕਿ ਜਿਹੜੀ ਖੇਤੀ ਨੀਤੀ ਹੈ ਉਹ ਮਜ਼ਦੂਰਾਂ ਕਿਸਾਨਾਂ ਪੱਖੀ ਹੋਵੇ, ਨਾ ਕਿ ਕਾਰਪੋਰੇਟਾਂ ਪੱਖੀ। ਇਸ ਕਰਕੇ ਇਹ ਮੰਗਾਂ ਹੈਗੀਆਂ। ਇਸੇ ਤਰ੍ਹਾਂ ਇਹ ਮੰਗ ਹੈ ਕਿ ਬੁਢਾਪਾ, ਵਿਧਵਾ, ਨਿਆਸ਼ਰਤ, ਅਪੰਗ ਪੈਨਸ਼ਨਾਂ ਜਿਹੜੀਆਂ, ਜਾਣੀ ਅਸੀਂ ਮੰਗ ਕਰਦੇ ਹਾਂ ਕਿ ਪੰਜ ਹਜ਼ਾਰ ਰੁਪਈਆ ਪੈਨਸ਼ਨ ਕੀਤੀ ਜਾਵੇ ਪ੍ਰਤੀ ਮਹੀਨਾ, ਪਰ ਇਹਨਾਂ ਨੇ ਇਹ ਕਿਹਾ ਸੀ ਕਿ ਅਸੀਂ ਪੱਚੀ ਸੌ ਰੁਪਈਆ ਪੈਨਸ਼ਨ ਕਰਾਂਗੇ, ਜਾਣੀ ਅਜੇ ਤੱਕ ਇਹਨਾਂ ਨੇ ਧੇਲਾ ਨਹੀਂ ਦਿੱਤਾ ਲੋਕਾਂ ਨੂੰ, ਜਾਣੀ ਉਹੀ ਪੈਨਸ਼ਨ ਆ। ਇਸ ਕਰਕੇ ਆਪਦੇ ਕਹੇ ਤੇ ਵੀ ਪੂਰੇ ਨਹੀਂ ਉਤਰੇਗੇ। ਤੇ ਜਿਹੜੀ ਸਾਡੀ ਮੰਗ ਹੈ, ਅਸੀਂ ਮੰਗ ਕਰਦੇ ਹਾਂ ਕਿ ਪੰਜ ਹਜ਼ਾਰ ਰੁਪਈਆ ਪੈਨਸ਼ਨ ਦਿੱਤੀ ਜਾਵੇ। ਇਸੇ ਤਰ੍ਹਾਂ ਜਾਣੀ ਕੁੱਲ ਹਾਲਤ ਇਹ ਆ ਵੀ ਅਜੇ ਤੱਕ ਭਗਵੰਤ ਮਾਨ ਸਰਕਾਰ ਨੇ ਮਜ਼ਦੂਰਾਂ ਦਾ ਨਾਂ ਵੀ ਇਹਨਾਂ ਦੀ ਜ਼ਬਾਨ ਤੇ ਨਹੀਂ ਆਉਂਦਾ ਗਾ। ਇਹ ਸਮਝਦੇ ਸਾਡੀ ਜ਼ਬਾਨ ਭਿੱਟੀ ਜਾਊਗੀ ਜੇ ਅਸੀਂ ਮਜ਼ਦੂਰ ਸ਼ਬਦ ਆਪਣੀ ਜ਼ਬਾਨ ਚੋਂ ਕਹਿਤਾ ਤਾਂ। ਇਸ ਕਰਕੇ ਮਜ਼ਦੂਰਾਂ ਦੇ ਮਸਲੇ ਤਾਂ ਇਹਨਾਂ ਨੇ ਕੀ ਹੱਲ ਕਰਨੇ ਆ, ਜਾਣੀ ਮਜ਼ਦੂਰਾਂ ਦਾ ਨਾਂ ਲੈਣਾ ਵੀ ਪਸੰਦ ਨਹੀਂ ਕਰਦੀ ਭਗਵੰਤ ਮਾਨ ਸਰਕਾਰ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਕਿ ਭਗਵੰਤ ਮਾਨ ਸਰਕਾਰ ਖੇਤ ਮਜ਼ਦੂਰ ਜਥੇਬੰਦੀਆਂ ਨੂੰ ਮੀਟਿੰਗ ਦੇਵੇ, ਉਹ ਮੀਟਿੰਗ ਦੇ ਵਿੱਚ ਆਹ ਮਸਲੇ ਆ ਜਿਹੜੇ ਉਹ ਹੱਲ ਕਰੇ। ਇਹ ਮੰਗਾਂ ਹੈ। ਤੇ ਇਹਦੇ ਨਾਲ ਇਹ ਮੰਗ ਹੈ ਕਿ ਦੋ ਹਜ਼ਾਰ ਪੱਚੀ ਜਿਹੜਾ ਬਿਜਲੀ ਸੋਧ ਕਾਨੂੰਨ ਹੈ ਉਹ ਰੱਦ ਕੀਤਾ ਜਾਵੇ ਤੇ ਚਿੱਪ ਵਾਲੇ ਮੀਟਰ ਆ ਜਿਹੜੇ, ਇਹ ਚਿੱਪ ਵਾਲੇ ਮੀਟਰ ਲਾਉਣ ਦਾ ਜਿਹੜਾ ਫੈਸਲਾ ਉਹ ਵਾਪਸ ਲਿਆ ਜਾਵੇ। ਇਹਨਾਂ ਮੰਗਾਂ ਕਰਕੇ ਅਸੀਂ ਅੱਜ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਬਾਹਰ ਅੱਗੇ ਧਰਨਾ ਦੇ ਰਹੇ ਹਾਂ। ਸਾਡੀ ਪੰਜਾਬ ਪੱਧਰੀ ਕਾਲ ਹੈ, ਉਸੇ ਸੂਬੇ ਪੱਧਰੀ ਕਾਲ ਦੇ ਤਹਿਤ ਅਸੀਂ ਅੱਜ ਸਪੀਕਰ ਵਿਧਾਨ ਸਭਾ ਕੁਲਤਾਰ ਸੰਧਵਾਂ ਦੇ ਰਿਹਾਇਸ਼ ਤੇ ਧਰਨਾ ਦੇਣ ਵਾਸਤੇ ਆਏ ਹਾਂ। ਪਰ ਅਸੀਂ ਸਾਨੂੰ ਇਹ ਪਤਾ ਲੱਗਿਆ ਕਿ ਕੱਲ੍ਹ ਤੱਕ ਸਪੀਕਰ ਸਾਹਿਬ ਨੂੰ ਐਂ ਲੱਗਦਾ ਸੀ ਵੀ ਮੈਂ ਮੀਟਿੰਗ ਕਰਕੇ ਬੁੱਤਾ ਸਾਰ ਦੂੰਗਾ, ਜਾਣੀ ਫੋਨ ਸੀ I D ਵਾਲਿਆਂ ਦੇ ਗਏ ਹੋਰ ਹੋਇਆ, ਪਰ ਹੁਣ ਸਾਨੂੰ ਇਹ ਪਤਾ ਲੱਗਿਆ ਕਿ ਸਪੀਕਰ ਸਾਹਿਬ ਇੱਥੇ ਹੈ ਨਹੀਂ ਗੇ, ਉਹ ਗਏ ਹੋਏ ਆ ਬਾਹਰ। ਜਾਣੀ ਇਹਨਾਂ ਨੂੰ ਵੋਟਾਂ ਚਾਹੀਦੀਆਂ, ਲੋਕਾਂ ਨਾਲ ਇਹਨਾਂ ਦਾ ਕੋਈ ਸਰੋਕਾਰ ਨਹੀਂ ਹੈਗਾ। ਨਹੀਂ ਤਾਂ ਇਹਨੂੰ ਚਾਹੀਦਾ ਸੀ, ਬੇਸ਼ਰਮੀ ਦੀ ਹੱਦ ਹੁੰਦੀ ਆ ਕੋਈ, ਇਹਨੂੰ ਚਾਹੀਦਾ ਸੀ ਕਿ ਸੈਂਕੜੇ ਲੋਕ ਮੇਰੇ ਬਾਹਰ ਅੱਗੇ ਆਉਣੇ ਆ, ਮੈਂ ਉਹਨਾਂ ਨਾਲ ਗੱਲ ਕਰਾਂ, ਮੈਂ ਉਹਨਾਂ ਤੋਂ ਮੰਗ ਪੱਤਰ ਲਵਾਂ। ਪਰ ਜਾਣੀ ਅਸੀਂ ਦੇਖਿਆ ਕਿ ਸਭ ਤੋਂ ਢੀਠ ਇਹ ਸਰਕਾਰ ਆ ਜਿਹੜੀ, ਜਾਣੀ ਪਹਿਲਾਂ ਵਾਲੀਆਂ ਸਰਕਾਰਾਂ ਐਦੋਂ ਵੀ ਮਹਾਂ ਢੀਠ ਸੀ, ਪਰ ਉਹਨਾਂ ਦੇ ਵੀ ਉੱਪਰ ਦੀ ਹੋ ਨਿਕਲਿਆ। ਇਸ ਕਰਕੇ ਜਾਣੀ ਕਿਸੇ ਦੀ ਗੱਲ ਨਹੀਂ ਸੁਣਨੀ ਹੈਗੀ, ਘੋਗੜ ਕੰਨੇ ਬਣ ਕੇ ਤੁਰਿਆ ਫਿਰਨਾ, ਲੋਕਾਂ ਨੂੰ ਐਂ ਲੱਗੇ ਵੀ ਤਾਂ ਬਹੁਤ ਭਲੇ ਮਾਨਸ ਆ। ਇਸ ਵਾਸਤੇ ਜਾਣੀ ਅੱਜ ਵੀ ਸਪੀਕਰ ਸਾਹਿਬ ਇੱਥੇ ਮੌਕੇ ਤੇ ਹੈ ਨਹੀਂ ਗੇ। ਦੇਖਦੇ ਆ ਇਹਨਾਂ ਦਾ ਕੌਣ ਮੰਗ ਪੱਤਰ ਲੈਣ ਆਉਂਦਾ, ਕਿਹੋ ਜਿਹੀ ਹਾਲਤ ਬਣਦੀ ਆ, ਨਹੀਂ ਤਾਂ ਅੱਗੇ ਬਹੁਤ ਵਾਰੀ ਇਹ ਜਲੂਸ ਕਢਾਉਂਦੇ ਹੁੰਦੇ ਆ ਸਾਡੇ ਤੋਂ। ਇਸ ਕਰਕੇ ਅਸੀਂ ਮੰਗ ਕਰਦੇ ਆ ਕਿ ਆ ਜਿਹੜੀਆਂ ਮੰਗਾਂ ਤੁਹਾਨੂੰ ਗਿਣਾਈਆਂ, ਜਾਣੀ ਇਹ ਸਰਕਾਰ ਪੂਰੀਆਂ ਕਰੇ।
ਬਾਈ ਜੀ, ਮੰਗ ਪੱਤਰ ਦੇਣ ਵਾਸਤੇ ਧਰਨਾ ਲਾਉਣਾ ਪੈ ਰਿਹਾ ਤੁਹਾਨੂੰ, ਇੱਥੇ ਆ ਕੇ ਬੈਠੇ ਹੋ, ਸਟੇਜ ਚਲਾਉਣੀ ਪੈ ਰਹੀ ਹੈ, ਲੋਕਾਂ ਨੂੰ ਇਕੱਠੇ ਕੀਤਾ, ਘਰਾਂ ਘਰਾਂ 'ਚ ਜਾ ਕੇ ਲਾਮਬੰਦ ਕੀਤਾ, ਪਰ ਇਹ ਤਾਂ ਸੱਥਾਂ ਦੇ ਵਿੱਚ ਆਉਂਦੇ ਆ ਐਮਐਲਏ। ਇਹ ਤਾਂ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕਿ ਸੱਥਾਂ ਦੇ ਵਿੱਚੋਂ ਸਰਕਾਰ ਚੱਲੂਗੀ, ਉੱਥੇ ਹੀ ਮੰਗ ਪੱਤਰ ਦੇ ਦਿਆ ਕਰੋ, ਉੱਥੇ ਹੀ ਦੱਸ ਦਿਆ ਕਰੋ ਆਪਣੀਆਂ ਸਮੱਸਿਆਵਾਂ ਤੁਸੀਂ ਜੀ।
ਅਸਲ ਸੱਥ ਇਹਨਾਂ ਦੀ ਕਾਰਪੋਰੇਟ ਘਰਾਣਿਆਂ ਦੇ ਘਰਾਂ 'ਚ ਲੱਗਦੀ ਆ। ਕਾਰਪੋਰੇਟ ਘਰਾਣਿਆਂ ਦੇ ਜਿੱਥੇ ਮਤਲਬ ਉਹ ਐਂ ਕਹਿ ਲਓ ਵੀ ਉਹਨਾਂ ਦੇ ਸਭ ਤੋਂ ਵੱਡੇ ਜਿਹੜੇ ਕੌਲੀ ਚੱਟ ਸਾਬਤ ਹੋ ਰਹੇ ਆ। ਇਹ ਕਾਰਪੋਰੇਟ ਘਰਾਣਿਆਂ ਦੀਆਂ ਸੱਥਾਂ 'ਚ ਬਹਿਣ ਵਾਲੇ ਲੋਕ ਆ, ਇਹ ਲੋਕਾਂ ਦੀਆਂ ਸੱਥਾਂ 'ਚ ਬੈਠਣ ਵਾਲੇ ਲੋਕ ਨਹੀਂ ਹੈਗੇ। ਇਸ ਕਰਕੇ ਸਰਕਾਰ ਵੀ ਕਾਰਪੋਰੇਟ ਘਰਾਣਿਆਂ ਵੱਲੋਂ ਹੀ ਚੱਲਦੀ, ਉਹਨਾਂ ਦੀ ਵੀ ਇੱਕ ਸੱਥ ਹੈ ਨਾ, ਕਿਉਂਕਿ ਦੋ ਤਰ੍ਹਾਂ ਦੀ ਸੱਥ ਹੈ, ਇੱਕ ਲੋਕਾਂ ਦੀ ਸੱਥ ਹੈ, ਇੱਕ ਜੋਕਾਂ ਦੀ ਸੱਥ ਹੈ। ਇਸ ਕਰਕੇ ਕਾਰਪੋਰੇਟ ਘਰਾਣਿਆਂ ਵਾਲੀ ਸੱਥ ਦੇ ਗੁਲਾਮ ਹੈ, ਉਹਨਾਂ ਦੇ ਫੈਸਲੇ ਥੱਲੇ ਲਾਗੂ ਕਰਨ ਤੇ ਲੱਗੇ ਹੋਏ ਆ। ਉਹਨਾਂ ਦੇ ਪਸੰਦ ਦੀ ਖੇਤੀ ਨੀਤੀ ਹੋਵੇ, ਉਹਨਾਂ ਦੇ ਮੁਤਾਬਕ ਜਿਹੜੇ ਇੱਥੇ ਚਿੱਪ ਵਾਲੇ ਮੀਟਰ ਲੱਗਣ, ਉਹਨਾਂ ਦੇ ਮੁਤਾਬਕ ਕੁੱਲ ਹਾਲਤ ਬਣੇ। ਪੀਆਰਟੀਸੀ ਦੀਆਂ ਬੱਸਾਂ ਜਿਹੜੀਆਂ ਮਤਲਬ ਉਹ ਖੂੰਜੇ ਲਾਉਣੀਆਂ ਤੇ ਕਾਰਪੋਰੇਟ ਘਰਾਣਿਆਂ ਦੀਆਂ, ਇੱਥੋਂ ਦੇ ਜਿਹੜੇ ਵੱਡੇ ਟਰਾਂਸਪੋਰਟਰ ਹੈਗੇ ਆ, ਉਹਨਾਂ ਦੀਆਂ ਬੱਸਾਂ ਇੱਥੇ ਲੋਕਾਂ ਨੂੰ ਦਰੜਦੀਆਂ ਫਿਰਨ, ਉਹ ਸੜਕਾਂ ਤੇ ਇੱਕ ਤਰ੍ਹਾਂ ਨਾਲ ਚੱਲਣ। ਇਸ ਵਾਸਤੇ ਜਿਹੜੀ ਕੁੱਲ ਹਾਲਤ ਆ ਜਿਹੜੀ ਉਹ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਇਹਨਾਂ ਨੇ ਦਿੱਤੀ ਹੋਈ ਆ। ਕੋਈ ਪਿੰਡਾਂ ਦੀਆਂ ਸੱਥਾਂ ਤੋਂ ਨਹੀਂ, ਇਹ ਕਾਰਪੋਰੇਟ ਘਰਾਣਿਆਂ ਦੀਆਂ ਸੱਥਾਂ ਤੋਂ ਚੱਲਣ ਵਾਲੀਆਂ ਸਰਕਾਰਾਂ।
ਪੀਆਰਟੀਸੀ ਦੀ ਗੱਲ ਕੀਤੀ ਹੈ ਤੁਸੀਂ, ਬੀਬੀਆਂ ਨੂੰ ਕਿਰਾਇਆ ਫ੍ਰੀ ਕਰ ਦਿੱਤਾ, ਉਹ ਤਾਂ ਕਹਿੰਦੇ ਮੌਜ ਨਾਲ ਬੀਬੀਆਂ ਜਾਣ, ਕੋਈ ਗੱਲ ਨਹੀਂ ਹੈਗੀ। ਕਹਿੰਦੇ ਹੁਣ ਦੁਬਾਰਾ ਫੇਰ ਅਸੀਂ ਹਜ਼ਾਰ ਰੁਪਈਆ ਵੀ ਦੇ ਦਾਂਗੇ ਉਹਨਾਂ ਨੂੰ, ਦੁਬਾਰੇ ਫਿਰ ਸਾਡੀ ਸਰਕਾਰ ਆ ਜਿਹੜੀ ਉਹ ਰਿਪੀਟ ਹੋ ਜਾਣੀ ਹੈ ਜੀ।
ਦੇਖੋ ਜੀ, ਕਹਿੰਦੇ ਹੁੰਦੇ ਨਾ ਵੀ ਨਾ ਮਤਲਬ ਰਹੂਗਾ ਬਾਂਸ ਤੇ ਨਾ ਵੱਜੇਗੀ ਬਾਂਸਰੀ, ਵੀ ਜੇ ਪੀਆਰਟੀਸੀ ਨਹੀਂ ਰਹਿਣੀ ਤੇ ਫਿਰ ਔਰਤਾਂ ਕਿੱਥੇ ਜਾਣੀਆਂ? ਇਸ ਇਸ ਕਰਕੇ ਜਾਣੀ ਜਿੱਥੇ ਲੋਕਾਂ ਨੂੰ ਮਾੜਾ ਜਿਹਾ ਵੀ ਫਾਇਦਾ ਮਿਲਦਾ। ਹੁਣ ਪੀਆਰਟੀਸੀ ਦੇ ਵਿੱਚ ਮੁਲਾਜ਼ਮ ਕੌਣ ਹੈ? ਜਿਹੜੇ ਕੋਈ ਮਤਲਬ ਡਰਾਈਵਰ ਆ, ਕੋਈ ਕੰਡਕਟਰ ਹੈ, ਕੋਈ ਦਫ਼ਤਰੀ ਕੰਮੇ ਹੈ, ਉਹ ਮਜ਼ਦੂਰਾਂ ਕਿਸਾਨਾਂ ਦੇ ਮੁੰਡੇ ਹੀ ਆ। ਵੀ ਉਹ ਜੇ ਉਹ ਕੰਮ ਕਰਦੇ ਆ ਤਾਂ ਇਹਦਾ ਮਤਲਬ ਵੀ ਕਾਰਪੋਰੇਟ ਵਾਲੇ ਗੁੱਸੇ ਹੁੰਦੇ ਆ, ਵੱਡੇ ਟਰਾਂਸਪੋਰਟਰ ਗੁੱਸੇ ਹੁੰਦੇ ਆ। ਫਿਰ ਉਹਨਾਂ ਨੂੰ ਉੱਥੋਂ ਬਾਹਰ ਕਰਕੇ, ਉਹ ਬੱਸਾਂ ਉੱਥੋਂ ਬੰਦ ਕਰਕੇ ਜਾਣੀ ਫਿਰ ਵੱਡੇ ਟਰਾਂਸਪੋਰਟਰਾਂ ਨੂੰ ਜਿਹੜੇ ਨਜ਼ਾਰੇ ਦੇਣੇ ਹੈਗੇ ਆ, ਉਧਰਲੇ ਪਾਸੇ ਨੂੰ ਕਦਮ ਵਧਾਇਆ ਜਾ ਰਿਹਾ। ਇਸ ਕਰਕੇ ਜਿੱਥੇ ਵੀ ਕਿਤੇ ਕਿਰਤੀਆਂ ਨੂੰ ਮਾੜੀ ਮੋਟ ਵੀ ਚੀਜ਼ ਮਿਲਦੀ ਹੈ, ਉੱਥੇ ਮੋਂਦਾ ਲਾਉਣਾ ਇਹਨਾਂ ਨੇ। ਇਸ ਕਰਕੇ ਅਸੀਂ ਇਹ ਸਮਝਦੇ ਹਾਂ ਵੀ ਕੁਛ ਨਹੀਂ, ਕਹਿਣ ਨੂੰ ਹੋਰ ਆ, ਕਮਾਉਣ ਨੂੰ ਹੋਰ ਆ।
ਹੂੰ ਬਾਈ ਜੀ, ਇਹ ਤਾਂ ਕਹਿੰਦੇ ਕਿ ਜਥੇਬੰਦੀਆਂ ਜਿਹੜੀਆਂ ਆਏ ਦਿਨ ਦਰੀ ਵਿਛਾ ਲੈਂਦੀਆਂ, ਕਹਿੰਦੇ ਇਹੀ ਕਹਿੰਦੇ ਉਲਝਾਉਂਦੀਆਂ ਨੇ ਲੋਕਾਂ ਨੂੰ, ਗੁੰਮਰਾਹ ਕਰ ਰਹੀਆਂ ਨੇ। ਕਹਿੰਦੇ ਅਸੀਂ ਤਾਂ ਆਪ ਮਜ਼ਦੂਰਾਂ ਦੇ ਮੁੰਡੇ ਤੇ ਮਜ਼ਦੂਰਾਂ ਦੀਆਂ ਗੱਲਾਂ ਕਰਦੇ ਆ ਕਹਿੰਦੇ ਅਸੀਂ ਤਾਂ ਜੀ।
ਜਦੋਂ ਕੇਜਰੀਵਾਲ ਤੇ ਸਿਸੋਦੀਆ ਨੂੰ ਅੰਦਰ ਤੁੰਨਿਆ ਸੀਗਾ, ਉਦੋਂ ਦਰੀਆਂ ਕੌਣ ਵਿਛਾਉਂਦਾ ਸੀ? ਉਦੋਂ ਇਹ ਦਰੀਆਂ ਕਾਹਤੋਂ ਵਿਛਾਉਂਦੇ ਸੀਗੇ? ਜਾਣੀ ਇਹਦਾ ਮਤਲਬ ਜਦੋਂ ਦਿੱਲੀ ਦੇ ਵਿੱਚ ਇਹਨਾਂ ਦੀ ਸਰਕਾਰ ਸੀ, ਜਦੋਂ ਕੋਈ ਗੱਲ ਨਹੀਂ ਸੀ ਸੁਣਦਾ, ਜਾਂ ਇੱਥੇ ਪੰਜਾਬ 'ਚ ਸਰਕਾਰ ਬਣਾਉਣੀ ਸੀ, ਉਦੋਂ ਪਹਿਲਾਂ ਦਰੀਆਂ ਤੇ ਕਿਵੇਂ ਬੈਠਦੇ ਸੀ? ਇਸ ਵਾਸਤੇ ਜਾਣੀ ਇਹ ਜਦੋਂ ਆਪਦੇ ਵਾਰੀ ਹੋਰ ਹੈ, ਅਗਲੇ ਵਾਰੀ ਹੋਰ ਹੈ। ਜਿਹੜੇ ਲੋਕ ਦਰੀਆਂ ਵਿਛਾਉਂਦੇ ਆ, ਉਹ ਲੋਕਾਂ ਦੇ ਮਸਲੇ ਹੱਲ ਕਰਾਉਣ ਵਾਸਤੇ ਵਿਛਾਉਂਦੇ ਆ, ਤੇ ਤੁਸੀਂ ਜਾਣੀ ਇਸ ਗੱਲ ਕਰਕੇ ਵਿਛਾਉਂਦੇ ਹੋ ਕਿ ਤੁਸੀਂ ਸਿਰਫ ਤੇ ਸਿਰਫ ਆਪਦੀਆਂ ਜਿਹੜੀਆਂ ਵੋਟਾਂ ਲੈਣੀਆਂ ਹੁੰਦੀਆਂ, ਲੋਕਾਂ 'ਚ ਜਾ ਕੇ ਜਾਣੀ ਇਹ ਦਿਖਾਉਣਾ ਹੁੰਦਾ, ਤੇ ਤੁਸੀਂ ਆਪਦੀਆਂ ਗੱਦੀਆਂ ਸੰਭਾਲਣੀਆਂ ਹੁੰਦੀਆਂ, ਉਸ ਤੋਂ ਬਾਅਦ ਲੋਕਾਂ ਦੇ ਡਾਂਗ ਵਾਹੁਣੀ ਹੁੰਦੀ ਆ। ਤੁਸੀਂ ਇਸ ਕਰਕੇ ਜਾਣੀ ਜਿਹੜੇ ਧਰਨੇ ਲਾਉਂਦੇ ਹੋ, ਤੇ ਜਥੇਬੰਦੀਆਂ ਇਸ ਕਰਕੇ ਧਰਨੇ ਲਾਉਂਦੀਆਂ ਕਿ ਉਹਨਾਂ ਨੇ ਜਨਤਕ ਅਦਾਰੇ ਬਚਾਉਣੇ ਆ, ਉਹਨਾਂ ਨੇ ਲੋਕਾਂ ਦੇ ਹੱਕ ਤੇ ਹਕੂਕ ਬਚਾਉਣੇ ਆ। ਇਸ ਕਰਕੇ ਧਰਨਿਆਂ ਧਰਨਿਆਂ 'ਚ ਫਰਕ ਹੁੰਦਾ।
ਬਾਈ ਜੀ, ਧਰਨਾ ਲੱਗ ਜਾਂਦਾ ਹਰ ਵਾਰ, ਤੁਸੀਂ ਮੰਗਾਂ ਤੁਹਾਡੀਆਂ ਇੱਕ ਦੋ ਵਿੱਚ ਮੰਗਾਂ ਹੋਰ ਐਡ ਕੀਤੀਆਂ ਹੁੰਦੀਆਂ, ਪਰ ਇਹਨਾਂ ਮੰਗਾਂ ਦਾ ਜਿਹੜਾ ਮਸਲਿਆਂ ਦਾ ਜਿਹੜਾ ਹੱਲ ਕਿਉਂ ਨਹੀਂ ਕੀਤਾ ਗਿਆ? ਚਾਰ ਸਾਲ ਦਾ ਸਮਾਂ ਬੀਤ ਗਿਆ ਸਰਕਾਰ ਦਾ, ਕੁਛ ਹੀ ਮਹੀਨੇ ਬਚੇ ਆ ਸਰਕਾਰ ਦੇ, ਤੇ ਕੀ ਕਾਰਨ ਆ ਕਿਉਂ ਨਹੀਂ ਜਿਹੜੀ ਸਰਕਾਰ ਆ ਜਿਹੜੀ ਮਜ਼ਦੂਰਾਂ ਦੇ ਨਾਲ ਬੈਠ ਕੇ ਜਿਹੜੇ ਮਸਲੇ ਜਾਂ ਉਹਨਾਂ ਦੀਆਂ ਮੰਗਾਂ ਹੱਲ ਕਰ ਕਰ ਰਹੀ?
ਕਿਉਂਕਿ ਦੇਖੋ, ਜਿਹੜੀਆਂ ਸਰਕਾਰਾਂ ਹੈ, ਜਿਹੜੀਆਂ ਪਾਰਟੀਆਂ, ਉਹ ਲੋਕਾਂ ਦੇ ਵਿੱਚ ਲਗਾਤਾਰ ਲੋਕਾਂ ਦੇ ਵਿੱਚ ਇੱਕ ਤਰ੍ਹਾਂ ਨਾਲ ਉਹਦਾ ਨਿਗਾਰ ਹੋ ਰਿਹਾ, ਉਹ ਡਿੱਗ ਰਹੀਆਂ, ਉਹਨਾਂ ਦਾ ਗ੍ਰਾਫ ਡਿੱਗ ਰਿਹਾ, ਲੋਕਾਂ 'ਚ ਨਫ਼ਰਤ ਪੈਦਾ ਹੋ ਰਹੀ ਆ ਉਹਨਾਂ ਪ੍ਰਤੀ, ਉਹ ਚਾਹੇ ਪੁਰਾਣੀਆਂ ਰਵਾਇਤੀ ਪਾਰਟੀਆਂ ਹੋਣ ਤੇ ਚਾਹੇ ਮਤਲਬ ਭਗਵੰਤ ਮਾਨ ਵਾਲੀ ਆਮ ਆਦਮੀ ਪਾਰਟੀ ਹੋਵੇ। ਇਸ ਕਰਕੇ ਜਾਣੀ ਇਹਨਾਂ ਦਾ ਜਿਹੜਾ ਲਗਾਤਾਰ ਲੋਕਾਂ ਦੇ ਵਿੱਚ ਗੁੱਸਾ ਵੱਧ ਰਿਹਾ ਹੈਗਾ। ਇਸ ਕਾ ਇਸੇ ਤਰ੍ਹਾਂ ਕੋਈ ਵੀ ਪਾਰਟੀ ਐਂ ਵਿਧਾਨ ਸਭਾ 'ਚ ਬੈਠ ਕੇ, ਐਂ ਪਾਰਲੀਮੈਂਟ 'ਚ ਬੈਠ ਕੇ, ਐਂ ਰਾਜ ਸਭਾ 'ਚ ਬੈਠ ਕੇ ਸੌਖੇ ਹੀ ਮਜ਼ਦੂਰਾਂ ਤੇ ਕਿਸਾਨਾਂ ਦੀਆਂ ਮਸਲੇ ਹੱਲ ਕਰ ਦੇਣਗੇ, ਵਿਦਿਆਰਥੀਆਂ ਦੇ ਮਸਲੇ ਹੱਲ ਕਰ ਦੇਣਗੇ, ਨੌਜਵਾਨਾਂ ਦੇ ਮਸਲੇ ਹੱਲ ਕਰ ਦੇਣਗੇ, ਇਹ ਗੱਲ ਇੰਨੀ ਸੌਖੀ ਨਹੀਂ ਹੈਗੀ। ਕਿਉਂਕਿ ਇਹਨਾਂ ਦੇ ਜਿਹੜੇ ਵਿਸ਼ਵ ਵਪਾਰ ਸੰਸਥਾ ਨਾਲ ਸਮਝੌਤੇ ਹੋਏ ਆ, ਜਿਹੜੇ ਇੱਥੇ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਲਿਆਉਣ ਵਾਸਤੇ ਇਹਨਾਂ ਨੇ ਮਤਲਬ ਉਹਨਾਂ ਨਾਲ ਦਸਤਖਤ ਕੀਤੇ ਹੋਏ ਆ, ਸਾਈਨ ਕੀਤੇ ਹੋਏ ਆ, ਯਾਨੀ ਉਦੋਂ ਬਾਹਰ ਨਹੀਂ ਜਾ ਸਕਦੇਗੇ। ਜੇ ਲੋਕਾਂ ਦੇ ਮਸਲੇ ਹੱਲ ਹੋ ਸਕਦੇ ਆ ਤਾਂ ਉਹ ਇਹਨਾਂ ਦੇ ਦਰਾਂ ਅੱਗੇ ਬੈਠ ਕੇ ਹੋ ਸਕਦੇ ਆ। ਇਹ ਠੀਕ ਹੈ ਤੇ ਕਿਸੇ ਵੇਲੇ ਹਾਲਤ ਛੋਟੀ ਹੁੰਦੀ ਹੈ, ਉਦੋਂ ਗੱਲਾਂ ਉਸ ਤਰ੍ਹਾਂ ਢੰਗ ਦੀਆਂ ਮੰਨੀਆਂ ਜਾਂਦੀਆਂ, ਕਿਸੇ ਵੇਲੇ ਬਹੁਤ ਵੱਡੀ ਹਾਲਤ ਬਣ ਜਾਂਦੀ ਹੈ, ਬਹੁਤ ਵੱਡੇ ਲੋਕ ਵੱਡੀ ਪੱਧਰ ਤੇ ਇਕੱਠੇ ਹੋ ਜਾਂਦੇ ਆ, ਉਦੋਂ ਫਿਰ ਇਹਨਾਂ ਨੂੰ ਮੰਗਾਂ ਮੰਨਣੀਆਂ ਪੈਂਦੀਆਂ ਹੈਗੀਆਂ। ਇਸ ਕਰਕੇ ਜੇ ਗੱਲ ਨਹੀਂ ਸੁਣਦੇ ਤਾਂ ਇੱਥੇ ਵੀ ਫਰਕ ਇਹੀ ਰਹਿ ਰਿਹਾ ਕਿ ਅਜੇ ਲੋਕਾਂ ਦੀ ਓਡੀ ਵੱਡੀ ਪੱਧਰ ਦੇ ਉੱਤੇ ਜਾਣੀ ਇੱਕ ਤਰ੍ਹਾਂ ਨਾਲ ਸਿਆਣਪ, ਓਡੀ ਵੱਡੀ ਪੱਧਰ ਤੇ ਇਕੱਠੇ ਹੋਣਾ, ਓਡੀ ਵੱਡੀ ਪੱਧਰ ਤੇ ਆਪਣੀਆਂ ਮੰਗਾਂ ਪ੍ਰਤੀ ਚੇਤਨਾ ਦਾ ਨਾ ਹੋਣਾ, ਇਸੇ ਇਸੇ ਗੱਲ ਦਾ ਹੀ ਸੰਕੇਤ ਆ। ਤੇ ਜਦੋਂ ਲੋਕ ਆਪਣੀ ਆਈ ਆਈ ਤੇ ਆਉਂਦੇ, ਉਦੋਂ ਮੰਗਾਂ।